ਸਰ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਸਕੂਲ ਦੇ ਬੱਚੇ ਇੱਥੇ ਆਏ ਨੇ ਜੀ?
ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਦੌੜ ਕੰਨਿਆ ਦਾ ਬਰਾਸ ਬੈਂਡ ਲੈ ਕੇ ਗੋਬਿੰਦ ਇੰਟਰਨੈਸ਼ਨਲ ਪਬਲਿਕ ਸਕੂਲ ਵਿੱਚ ਪਾਰਟੀਸਪੇਟ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਥੋਂ ਦੀ ਮੈਨੇਜਮੈਂਟ, ਪ੍ਰਿੰਸੀਪਲ ਅਤੇ ਡਾਇਰੈਕਟਰ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਕਬੱਡੀ ਦੇ ਮੈਚ ਵਿੱਚ ਬਤੌਰ ਪਾਰਟੀਸਪੇਟ ਕਰਨ ਦਾ ਮੌਕਾ ਦਿੱਤਾ ਅਤੇ ਸਾਰਿਆਂ ਨੇ ਸਾਡਾ ਬਹੁਤ ਹੀ ਸਨਮਾਨ ਕੀਤਾ। ਅਸੀਂ ਆਪਣੇ ਸਕੂਲ ਕੰਨੀਓਂ, ਸੀਨੀਅਰ ਸੈਕੰਡਰੀ ਸਕੂਲ ਭਦੌੜ ਕੰਨਿਆ ਵੱਲੋਂ ਆਪਣੇ ਕੰਨੀਓਂ ਪੂਰੀ ਪਰਫਾਰਮੈਂਸ ਕੀਤੀ। ਸਾਨੂੰ ਉਮੀਦ ਹੈ ਕਿ ਇਸ ਨੂੰ ਇਹ ਨਿਮਰਤਾ ਸਹਿਤ ਪ੍ਰਵਾਨ ਕਰਨਗੇ, ਅੱਗੇ ਵਾਸਤੇ ਹੋਰ ਮੌਕਾ ਦੇਣਗੇ ਇਹੋ ਜਿਹੇ ਮੌਕਿਆਂ 'ਤੇ ਸਾਨੂੰ ਆਉਣ ਦਾ। ਸਾਡੇ ਸਕੂਲ ਦੇ ਬੱਚੇ ਜਿਵੇਂ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਭਦੌੜ ਦੇ ਕਬੱਡੀ ਦੇ ਵਿੱਚ ਅਤੇ ਕਲਚਰ ਐਕਟੀਵਿਟੀ ਵਿੱਚ ਬਹੁਤ ਸਾਰੀਆਂ ਗੇਮਾਂ ਵਿੱਚ ਭਾਗ ਲੈਂਦੇ ਆ, ਜਿਸ ਵਿੱਚ ਪਿੱਛੇ ਜੇ ਜੂਡੋ ਕਰਾਟੇ ਜਿਹੜੀ ਗੇਮ ਹੋਈ ਸੀ, ਉਹਦੇ ਵਿੱਚ ਇਹਨਾਂ ਨੇ ਨੈਸ਼ਨਲ ਲੈਵਲ ਦੇ ਇਨਾਮ ਪ੍ਰਾਪਤ ਕੀਤੇ ਆ ਅਤੇ ਇਹਦੇ ਨਾਲ ਹੀ ਜਿਹੜੇ ਸਾਡੀਆਂ ਮੈਚ ਹੋਏ ਸੀ, ਉਹਨਾਂ ਵਿੱਚ ਵੀ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਆ। ਇਸ ਤੋਂ ਬਿਨਾਂ ਸਾਡੇ ਪ੍ਰਿੰਸੀਪਲ ਵਸੁੰਧਰਾ ਕਪਲਾ ਜੀ, ਜਿਹੜੇ ਕਿ ਬਹੁਤ ਮਿਹਨਤ ਕਰ ਰਹੇ ਨੇ, ਉਹਨਾਂ ਦੇ ਨਾਲ ਸਾਡੇ ਮੈਡਮ ਵੀਰਪਾਲ ਕੌਰ, ਜਿਹੜੇ ਕਿ ਬਹੁਤ ਮਿਹਨਤ ਕਰ ਰਹੇ ਨੇ। ਇਸ ਤੋਂ ਬਿਨਾਂ ਨੀਲੂ ਖਾਨ ਅਤੇ ਰਮਿੰਦਰ ਸਿੰਘ, ਇਸ ਤੋਂ ਬਿਨਾਂ ਸਾਡੇ ਕੁਲਜਿੰਦਰ ਕੌਰ ਮੈਡਮ ਜਿਹੜੇ ਪ੍ਰਿੰਸੀਪਲ ਸੀ, ਕਾਰਜਕਾਰੀ ਪ੍ਰਿੰਸੀਪਲ, ਉਹ ਵੀ ਬਹੁਤ ਮਿਹਨਤ ਕਰ ਰਹੇ ਨੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸਮਾਜ ਦਾ ਅਤੇ ਇੱਥੋਂ ਦੇ ਲੋਕਾਂ ਦਾ ਅਤੇ ਗੋਬਿੰਦ ਇੰਟਰਨੈਸ਼ਨਲ ਪਬਲਿਕ ਸਕੂਲ ਦਾ। Thank you.
ਹਾਂਜੀ, ਅਸੀਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭਦੌੜ ਤੋਂ ਆਏ ਹਾਂ ਜੀ। ਸਾਡੇ ਬੱਚੇ ਮਤਲਬ ਬਹੁਤ ਵਧੀਆ ਪ੍ਰੈਕਟਿਸ ਕਰੀ ਇਹਨਾਂ ਨੇ। ਮੈਡਮ ਪ੍ਰਿੰਸੀਪਲ ਵਸੁੰਧਰਾ ਕਪਿਲਾ ਜੀ ਨੇ ਇਹਨਾਂ ਬੱਚਿਆਂ ਨੂੰ ਅੱਗੇ ਵਧਣ ਦੇ ਬਹੁਤ ਮੌਕੇ ਦਿੱਤੇ ਆ। ਅੱਜ ਸਾਨੂੰ ਜਿਪਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਵੱਲੋਂ ਇੱਥੋਂ ਦੇ ਕਬੱਡੀ ਦੇ ਟੂਰਨਾਮੈਂਟ ਵਿੱਚ ਪਾਰਟੀਸਪੇਟ ਕਰਨ ਲਈ ਬੁਲਾਇਆ ਗਿਆ। ਸਾਡੇ ਬੱਚਿਆਂ ਨੇ ਇੱਥੇ ਆ ਕੇ ਬਹੁਤ ਸੋਹਣਾ ਪਰਫੋਰਮ ਕੀਤਾ ਅਤੇ ਸਕੂਲ ਨੇ ਵੀ ਸਾਨੂੰ ਪੂਰਾ ਪੂਰਾ ਸਹਿਯੋਗ ਦਿੱਤਾ। ਅਸੀਂ ਇਹਨਾਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੇ ਸਾਨੂੰ ਬਹੁਤ ਵਧੀਆ ਸਨਮਾਨਿਤ ਕੀਤਾ ਇੱਥੇ। ਮਤਲਬ ਸਾਡੇ ਬੱਚੇ ਇੱਦਾਂ ਦੀਆਂ ਜ- ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੋ ਕੇ ਅੱਗੇ ਵਧਣ ਦੇ ਲਈ ਹੋਰ ਵੀ ਜ਼ਿਆਦਾ ਐਕਸਾਈਟਿਡ ਹੁੰਦੇ ਆ ਅਤੇ ਸਾਨੂੰ ਆਪਣੇ ਬੱਚਿਆਂ ਨੂੰ ਅੱਗੇ ਵਧਣ ਦੇ ਲਈ ਮੌਕੇ ਦੇਣੇ ਚਾਹੀਦੇ ਆ ਅਤੇ ਆਪਣੇ ਬੱਚਿਆਂ ਨੂੰ ਹਰ ਤਰ੍ਹਾਂ ਦੇ ਪਾਰਟੀਸਪੇਟ ਕਰਵਾਉਣੇ ਚਾਹੀਦੇ, ਜਿਹਦੇ ਨਾਲ ਸਾਡੀਆਂ ਬੱਚੀਆਂ, ਅਸੀਂ ਕੰਨਿਆ ਸਕੂਲ ਭਦੌੜ ਤੋਂ ਆ, ਸਾਡੀਆਂ ਬੱਚੀਆਂ ਇਸ ਤਰ੍ਹਾਂ ਦੇ ਮਤਲਬ ਪ੍ਰੋਗਰਾਮ ਵਿੱਚ ਪਾਰਟੀਸਪੇਟ ਕਰਦੀਆਂ ਨੇ ਅਤੇ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਵੀ ਬਹੁਤ ਤਰ੍ਹਾਂ ਦੇ ਮੌਕੇ ਪ੍ਰਾਪਤ ਕਰਨਗੇ ਅਤੇ ਅੱਗੇ ਬਹੁਤ ਹੀ ਵਧੀਆ ਬੁਲੰਦੀਆਂ ਨੂੰ ਛੂਹਣਗੇ। Thank you.
ਅਸੀਂ ਸਰਕਾਰੀ ਅਸੀਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭਦੌੜ ਦੇ ਵਿਦਿਆਰਥੀ ਹਾਂ।
ਹਾਂਜੀ।
ਅ, ਅਸੀਂ ਅੱਜ ਜਿਪਸ ਸਕੂਲ ਵਿੱਚ ਆਏ, ਸਾਨੂੰ ਬਹੁਤ ਹੀ ਵਧੀਆ ਲੱਗਿਆ। ਅ, ਸਾਡੀ ਬਰਾਸ ਬੈਂਡ ਦੀ ਟੀਮ ਬਹੁਤ ਹੀ ਮਿਹਨਤੀ ਹੈ। ਸ- ਸਾਨੂੰ ਅਜਿਹੇ ਮੌਕੇ ਮ- ਵਿੱਚ ਆ ਕੇ ਬਹੁਤ ਹੀ ਵਧੀਆ ਲੱਗਿਆ। ਅਸੀਂ ਚਾਹੁੰਦੇ ਹਾਂ ਸ- ਸਾਡੇ ਵਾਂਗ ਹੋਰ ਵੀ ਵਿਦਿਆਰਥੀਆਂ ਨੂੰ ਅੱਗੇ ਵਧਣਾ ਚਾਹੀਦਾ ਹੈ। ਧੰਨਵਾਦ।